ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਕਿਉਂ ਲੈ ਕੇ ਜਾ ਰਹੇ ਸੀ?
ਐਸਐਚਓ ਨੇ ਕਿਹਾ ਜੀ।
ਗੱਡੀ ਕਿਉਂ ਲੈ ਕੇ ਜਾ ਰਹੇ?
ਐਸਐਚਓ ਨੇ ਕਿਹਾ ਜੀ।
SHO ਨੇ ਕਿਹਾ ਜਿਹੜੀ ਲਾਸ਼ ਪਈ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਉਹਦੀ ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ? ਉਹ ਗੱਲ ਕਰ ਵੀਰੇ, ਗੱਲ ਕਰ।
ਬੋਲੋ ਤੁਸੀਂ ਇਕੱਠੇ ਹੋ ਕੇ।
ਵੀਰੋ ਦੀ ਫਾੜ ਕੇ ਲੈਣੇ 50,000 ਦਾ ਹੋਟਲ ਫੜਿਆ ਗਿਆ।
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਸਕਾਰਪੀਓ ਗੱਡੀ ਇਹ ਸਾਈਡ ਤੇ ਲੈ ਕੇ ਚੱਲਿਆ ਸੀ, ਪੁੱਛੋ ਉਹਨੂੰ।
ਸਾਨੂੰ ਐਸਐਚਓ ਨੇ ਕਿਹਾ ਸੀ।
ਗੱਡੀ ਦੱਸੋ ਕਿਹੜੀ ਗੱਲ ਕਰਾ ਸਾਡੀ।
50,000 ਕਿਹੜੇ ਕੋਲੋਂ ਲਿੱਤਾ ਤੂੰ? ਨਾ ਨਾ, 50,000 ਦੱਸ ਪਹਿਲਾਂ ਕਿਹੜੀ ਕੋਲੋਂ ਲਿੱਤਾ ਤੂੰ?
ਵੀਡੀਓ ਬਣਾਓ ਜੀ।
ਤੂੰ 50,000 ਦੱਸ ਕਿਹੜੀ ਕੋਲੋਂ ਲਿੱਤਾ?
ਉਹ ਫੋਟੋ ਤੇਰੀ ਤਾਂ ਹੋਵੇ। ਪੈਸਾ ਤੂੰ ਤਾਂ ਤਨਖਾਹ ਵਾਲਾ ਨਹੀਂ ਰਾਜਦਾ ਤੁਸੀਂ। ਤਨਖਾਹ ਵਾਲਾ ਨਹੀਂ ਰਾਜਦਾ। ਪੈਸੇ ਲਏ ਨੇ।
ਹੱਥ ਕੰਬੀ ਜਾਂਦੇ
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮੌਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਕਿਉਂ ਲੈ ਕੇ ਜਾ ਰਹੇ ਸੀ?
ਐਸਐਚਓ ਨੇ ਕਿਹਾ ਜੀ।
ਗੱਡੀ ਕਿਉਂ ਲੈ ਕੇ ਜਾ ਰਹੇ?
ਐਸਐਚਓ ਨੇ ਕਿਹਾ ਜੀ।
SHO ਨੇ ਕਿਹਾ ਜਿਹੜੀ ਲਾਸ਼ ਪਈ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਉਹਦੀ ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ? ਉਹ ਗੱਲ ਕਰ ਵੀਰੇ, ਗੱਲ ਕਰ।
ਪਹਿਲਾਂ ਪਰਚਾ ਕੱਟੋ ਜਿਹੜਾ ਗੱਡੀ ਚਲਾਉਂਦਾ ਜੀ।
ਬੋਲੋ ਤੁਸੀਂ ਇਕੱਠੇ ਹੋ ਕੇ।
ਵੀਰੋ ਦੀ ਫਾੜ ਕੇ ਲੈਣੇ 50,000 ਦਾ ਹੋਟਲ ਫੜਿਆ ਗਿਆ।
ਨਹੀਂ ਨਹੀਂ, 50,000 ਕਿਹੜੀ
50,000 ਦਾ 50,000
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਸਕਾਰਪੀਓ ਗੱਡੀ ਇਹ ਸਾਈਡ ਤੇ ਲੈ ਕੇ ਚੱਲਿਆ ਸੀ, ਪੁੱਛੋ ਉਹਨੂੰ।
ਸਾਨੂੰ ਐਸਐਚਓ ਨੇ ਕਿਹਾ ਸੀ।
50,000 ਕਿਹੜੇ ਗੱਲੋਂ ਲਿੱਤਾ? 50,000 ਕਿਹੜੀ ਗੱਲੋਂ ਲਿੱਤਾ?
ਗੱਲ ਕਰਾ ਸਾਡੀ।
50,000 ਕਿਹੜੇ ਗੱਲੋਂ ਲਿੱਤਾ ਤੂੰ? ਨਾ ਨਾ, 50,000 ਦੱਸ ਪਹਿਲਾਂ ਕਿਹੜੀ ਗੱਲੋਂ ਲਿੱਤਾ ਤੂੰ?
ਵੀਡੀਓ ਬਣਾਓ ਜੀ।
ਤੂੰ 50,000 ਦੱਸ ਕਿਹੜੀ ਗੱਲੋਂ ਲਿੱਤਾ?
ਉਹ ਫੋਟੋ ਤੇਰੀ ਤਾਂ ਹੋਵੇ। ਪੈਸਾ ਤੂੰ ਤਾਂ ਤਨਖਾਹ ਵਾਲਾ ਨਹੀਂ ਰਾਜਦਾ ਤੁਸੀਂ। ਤਨਖਾਹ ਵਾਲਾ ਨਹੀਂ ਰਾਜਦਾ।
ਹੱਥ ਤੇਰੇ ਕੰਬੀ ਜਾਂਦੇ ਹਜੇ।
ਪੈਸੇ ਲੈ ਆਨੇ।
ਹੱਥ ਕੰਬੀ ਜਾਂਦੇ ਕਿ ਨਰਵਸ ਹੋਇਆ ਪਿਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮੌਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਕਿਉਂ ਲੈ ਕੇ ਜਾ ਰਹੇ ਸੀ?
ਐਸਐਚਓ ਨੇ ਕਿਹਾ ਸੀ, ਐਸਐਚਓ ਨੇ ਕਿਹਾ ਸੀ,
ਗੱਡੀ ਕਿਉਂ ਲੈ ਕੇ ਜਾ ਰਹੇ?
ਏਐਸਆਈ।
ਐਸਐਚਓ ਨੇ ਕਿਹਾ ਜਿਹੜੀ ਲਾਸ਼ ਪਈ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਉਹਦੀ ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ? ਔਰ ਗੱਲ ਕਰ ਵੀਰੇ, ਗੱਲ ਕਰ।
ਪਹਿਲਾਂ ਪਰਚਾ ਕੱਟੋ ਜਿਹੜਾ ਗੱਡੀ ਚਲਾਉਂਦਾ ਜੀ, ਪਰਚਾ ਕੱਟੋ।
ਬੋਲੋ ਤੁਸੀਂ ਇਕੱਠੇ ਹੋ ਕੇ।
ਇਹਨੇ 50,000 ਰੁਪਇਆ ਲੈਣੇ, 50,000।
50,000 ਕਿਹੜੀ ਗੱਲੋਂ ਲਿੱਤਾ ਤੁਸੀਂ?
50,000
50,000 ਕਿਹੜੀ ਗੱਲੋਂ ਲਿੱਤਾ?
ਇਹ
ਨਹੀਂ, 50,000 ਕਿਹੜੀ ਗੱਲੋਂ ਲਿੱਤਾ?
50,000 ਦਾ 50,000 ਨੇ।
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਸਕਾਰਪੀਓ ਗੱਡੀ ਇਹ ਫਲਾਈਟ ਤੇ ਲੈ ਕੇ ਚੱਲਿਆ ਸੀ।
ਗੱਡੀ ਕਾਹਦੇ ਲੈ ਕੇ ਚੱਲਿਆ?
ਪੁੱਛੋ ਇਹਨੂੰ।
ਥਾਣੇ ਐਸਐਚਓ ਨੇ ਕਿਹਾ ਸੀ।
ਨਹੀਂ, ਗੱਡੀ ਲੱਖ ਦੇ ਨਾ
50,000 ਕਿਹੜੇ ਗੱਲੋਂ ਲਿੱਤਾ? 50,000 ਕਿਹੜੀ ਗੱਲੋਂ ਲਿੱਤਾ?
ਗੱਲ ਕਰਾ ਸਾਡੀ।
50,000 ਕਿਹੜੇ ਗੱਲੋਂ ਲਿੱਤਾ ਤੂੰ?
ਲਿਆ ਇਹਨੇ।
ਨਾ ਨਾ, 50,000 ਦੱਸ ਪਹਿਲਾਂ ਕਿਹੜੀ ਗੱਲੋਂ ਲਿੱਤਾ ਤੂੰ?
ਐਸ
ਏਐਸਆਈ ਨਹੀਂ ਕੋਈ ਨੀ, ਤੂੰ 50,000 ਦੱਸ ਕਿਹੜੀ ਗੱਲੋਂ ਲਿੱਤਾ?
ਕਰ ਲਓ ਗੱਲ।
ਪੈਸਾ ਤੂੰ ਤਾਂ ਤਨਖਾਹ ਨਹੀਂ ਰਾਜਦਾ ਤੁਸੀਂ। ਤਨਖਾਹ ਨਹੀਂ ਰਾਜਦੇ।
ਹੱਥ ਤੇਰੇ ਕੰਬੀ ਜਾਂਦੇ ਹਜੇ।
ਪੈਸੇ ਲੈ ਆਨੇ।
ਹੱਥ ਕੰਬੀ ਜਾਂਦੇ ਕਿ ਨਰਵਸ ਹੋਇਆ ਪਿਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮੌਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਕਿਉਂ ਲੈ ਕੇ ਜਾ ਰਹੇ ਸੀ?
ਐਸਐਚਓ ਨੇ ਐਸਐਚਓ ਨੇ ਕਿਹਾ ਸੀ।
ਗੱਡੀ ਕਿਉਂ ਲੈ ਕੇ ਜਾਏ?
ASI।
SHO ਨੇ ਕਿਹਾ ਜਿਹੜੀ ਲਾਸ਼ ਪਈ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ।
ਉਹਦੀ ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ?
ਗੱਡੀ ਪਹਿਲਾਂ ਪਰਚਾ ਕੱਟੋ ਜਿਹੜਾ ਗੱਡੀ ਚਲਾਉਂਦਾ ਜੀ।
ਔਰ ਗੱਲ ਕਰ ਵੀਰੇ, ਗੱਲ ਕਰ।
ਬੋਲੋ ਤੁਸੀਂ ਇਕੱਠੇ ਹੋ ਕੇ।
ਵੀਰੋ ਦੀ ਫਾੜ ਕੇ
50,000 ਕਿਹੜੀ ਗੱਲੋਂ ਲਿੱਤਾ ਤੁਸੀਂ?
50,000।
50,000 ਕਿਹੜੀ ਗੱਲੋਂ ਲਿੱਤਾ? ਨਹੀਂ ਨਹੀਂ, 50,000 ਕਿਹੜੀ ਗੱਲੋਂ ਲਿੱਤਾ?
50,000 ਦੇ 50,000 ਨੇ।
50,000।
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਸਕਾਰਪੀਓ ਗੱਡੀ ਇਹ ਫਲਾਈਟ ਤੇ ਲੈ ਕੇ ਚੱਲਿਆ ਸੀ। ਪੁੱਛੋ ਇਹਨੂੰ।
ਗੱਡੀ ਕਾਹਦੇ ਲੈ ਕੇ ਚੱਲਿਆ?
50,000 ਕਿਹੜੇ ਗੱਲੋਂ ਲਿੱਤਾ? 50,000 ਕਿਹੜੀ ਗੱਲੋਂ ਲਿੱਤਾ?
ਗੱਲ ਕਰਾ ਸਾਡੀ।
50,000 ਕਿਹੜੇ ਗੱਲੋਂ ਲਿੱਤਾ ਤੂੰ?
ਲਿਆ।
ਨਾ ਨਾ, 50,000 ਦੱਸ ਪਹਿਲਾਂ ਕਿਹੜੀ ਗੱਲੋਂ ਲਿੱਤਾ ਤੂੰ?
ਵੀਡੀਓ ਬਣਾਉਣ ਦੀ।
ਤੂੰ 50,000 ਦੱਸ ਕਿਹੜੀ ਗੱਲੋਂ ਲਿੱਤਾ?
ਪੈਸਾ ਤੂੰ ਤਾਂ ਤਨਖਾਹ ਨਹੀਂ ਰਾਜਦਾ ਤੁਸੀਂ। ਤਨਖਾਹ ਨਹੀਂ ਰਾਜਦੇ।
ਪੈਸਾ ਚਾਹੀਦਾ, ਹੱਥ ਤੇਰੇ ਕੰਬੀ ਜਾਂਦੇ ਆ।
ਪੈਸੇ ਲੈ ਆਏ ਨੇ।
ਹੱਥ ਕੰਬੀ ਜਾਂਦੇ, ਮੈਂ ਡਰ ਪਿਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।